ਸੱਸੀ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ, ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਸੁਣੀਆਂ ਨੇ ਗੱਲਾਂ ਮੈਂ ਗਵਾਂਢਣਾਂ ਤੋਂ ਤੇਰੀਆਂ, ਤੇਰੀ ਵੀ ਜਵਾਨੀ ਵਿੱਚ ਚੱਲੀਆਂ ਹਨੇਰੀਆਂ। ਸੁਣੀਆਂ ਨੇ ਗੱਲਾਂ ਮੈਂ ਗਵਾਂਢਣਾਂ ਤੋਂ ਤੇਰੀਆਂ, ਤੇਰੀ ਵੀ ਜਵਾਨੀ ਵਿੱਚ ਚੱਲੀਆਂ ਹਨੇਰੀਆਂ। ਸਹੁਰਾ ਰੱਖਿਆ ਗੁਲਾਮ, ਰੱਖੀ ਹੱਥ 'ਚ ਲਗਾਮ, ਜਿਹੜਾ ਪਿੰਡ ਦਾ ਸੀ ਨੰਬਰਦਾਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਗੁੱਤ ਮੇਰੀ ਵੇਖ ਵੇਖ ਤਾਪ ਤੈਨੂੰ ਚੜ੍ਹਦਾ, ਚੜ੍ਹਦੀ ਜਵਾਨੀ ਵੇਖ ਤੈਨੂੰ ਕੀ ਐ ਲੜਦਾ। ਗੁੱਤ ਮੇਰੀ ਵੇਖ ਵੇਖ ਤਾਪ ਤੈਨੂੰ ਚੜ੍ਹਦਾ, ਚੜ੍ਹਦੀ ਜਵਾਨੀ ਵੇਖ ਤੈਨੂੰ ਕੀ ਐ ਲੜਦਾ। ਤੇਰੀ ਪੁੱਤ ਦੀ ਹਾਂ ਨਾਰ, ਤੇਰੇ ਘਰ ਦਾ ਸ਼ਿੰਗਾਰ, ਤੈਨੂੰ ਕਾਹਦੀ ਐ ਮੇਰੇ ਨਾਲ ਖਾਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਪੁੱਤ ਨੂੰ ਵਿਗਾੜ ਕੇ ਤੂੰ ਐਸਾ ਸਿਰ ਚਾੜ੍ਹਿਆ, ਗਲੀ ਗਲੀ ਫਿਰਦਾ ਏ ਐਸਾ ਤੂੰ ਵਿਗਾੜਿਆ। ਪੁੱਤ ਨੂੰ ਵਿਗਾੜ ਕੇ ਤੂੰ ਐਸਾ ਸਿਰ ਚਾੜ੍ਹਿਆ, ਗਲੀ ਗਲੀ ਫਿਰਦਾ ਏ ਇੰਨਾ ਤੂੰ ਵਿਗਾੜਿਆ। ਜਦੋਂ ਪੇਕੇ ਤੁਰ ਗਈ, ਉਹਨੂੰ ਲੋੜ ਮੇਰੀ ਪਈ, ਕਿੱਥੋਂ ਲਿਆਏਂਗੀ ਸ਼ਮਕ ਜਿਹੀ ਨਾਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਸੱਸ ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਸੱਸ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ। ਸੱਸ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ।